ਅਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਕਰੇਂਡਾ ਦੀ ਟੀਮ ਨੇ ਕੈਨੇਡਾ ਤੋਂ ਇੱਕ ਮਹੀਨਾ ਪਹਿਲਾਂ ਵਾਪਸ ਆਏ ਨੌਜਵਾਨ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਕਬਜ਼ੇ ਤੋਂ ਵੱਡੀ ਮਾਤਰਾ ਵਿੱਚ ਹਥਿਆਰ ਅਤੇ ਗੋਲਾ ਬਾਰੂਦ ਬਰਾਮਦ ਕੀਤਾ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ આરોપી ਦੀ ਪਛਾਣ ਅਮਰਬੀਰ ਸਿੰਘ ਉਰਫ ਅਮਰਦੇਵ ਰੂਪ ਵਿੱਚ ਹੋਈ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪੁਲਿਸ ਅਧਿਕਾਰੀ ਨੇ ਕੀ ਜਾਣਕਾਰੀ ਦਿੱਤੀ ਤੁਸੀਂ ਵੀ ਸੁਣੋ ਪਰ ਡੀਐਸਪੀ ਡੀਲਸ ਬਰੋਸ਼ਨ ਸਰ ਇਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ ਇੱਕ ਹਫਤੇ ਜਿੰਨਾ ਦਾ ਸਰ ਚੱਲ ਰਿਹਾ ਸੀ ਇੰਟੈਲੀਜ ਸਪੈਸ਼ਲ ਆਪਰੇਸ਼ਨ ਜੀ ਐਫਆਰ ਨੰਬਰ 312 ਦਾ ਰਿਜਿਸਟਰ ਹੋਇਆ ਸੀ ਥਾਣਾ ਗਰਿੰਡਾ ਚ 8 10 ਪਛੀਨੋ ਉਹਦੇ ਜਿਹੜੀ ਰਿਕਵਰੀ ਹੋਇਆ ਸੀ 3 ਪਿਸਟਲ 4 ਮੈਗਜ਼ੀਨ 8 ਮੋਟਰਸਾਈਕਲ ਤੇ 10 ਲਾਈਵ ਕੈਟਰਜਸ ਰਿਕਵਰੀ ਹੋਇਆ ਸੀ ਜੀ ਦੋ ਬੰਦੇ ਪਬਜੀਤ ਸਿੰਘ ਤੇ ਜਸ਼ਨਜੀਤ ਸਿੰਘ ਦੋਨੋਂ ਟੌਕਰੀਪਿੰਦ ਰਹਿਣ ਵਾਲੇ ਗਰਿੰਡਾ ਦੇ ਤੇ ਇਨਾਂ ਤੋਂ ਇਹ ਰਿਕਵਰੀ ਹੋਇਆ ਸੀ ਦੋਨੋਂ ਉਹ ਦੋਨੋਂ ਦਾ ਜੁਨਾਇਲ ਸੇ ਦੋਨੋਂ ਉਮਰ 17 ਸਾਲ ਦੇ ਆ ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨ ਇੰਡੈਕਸ ਇੰਡੈਕਸਟ੍ਰੀਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 ਪਿਸਟਲ 55 ਲਾਈਵ ਲਾਈਵ ਕੈਟਰਜਸ ਵੀ ਲਾਈਵ ਕੈਟਰਜਸ 9mm ਦੀ ਤੇ 11 ਮੈਗਜ਼ੀਨਸ ਇਹ ਹੋਇਆ ਇੱਕ ਹੋਰ ਤਰਸਿਕਾ ਪਿੰਡ ਰਹਿਣ ਵਾਲਾ ਅਮਰਬੀਰ ਸਿੰਘ ਅਲੀਅਸ ਅਮਰ ਨਦਰ ਗਰਤੂ ਹੋਇਆ ਸੀ ਕਿ ਅਮਰਬੀਰ ਰਹਿਣ ਦਿੰਦਾ ਹੁੰਦਾ ਸੀ ਕੈਨੇਡਾ ਚ ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ 1 ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹਨ ਤਿੰਨੋਂ ਹੈ ਅਹ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ ਸਾਰੇ ਤਿੰਨੋਂ 90 ਹੈ ਤੇ ਫਰਦਰ ਇਨਵੈਸਟੀਗੇਸ਼ਨ ਆਨ ਹੈ ਤੇ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ ਜੋ ਇਹਨਾਂ ਨੂੰ ਇਹ ਪਿਸਤਲ ਭੇਜੀ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ ਇਸ ਆਨ ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ-ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ-ਕਿਹੜੇ ਆ ਪਾਰਸਲਸ ਭੇਜੇ ਕਿੰਨੋਂ ਭੇਜੇ ਸਰ ਜਿਹੜੇ ਇਹ ਮੈਗਜ਼ੀਨ 'ਚ ਪੜੇ ਗਏ ਨੇ ਕਿ ਇਹਨਾਂ ਕੋਲ ਖਾਲਸਾ ਲੈ ਕੇ ਦਲਦਲ ਸੰ ਜੀ ਜਿਹੜੇ ਮੈਗਜ਼ੀਨ 'ਚ ਪੜੇ ਗਏ ਨੇ ਕਿ ਇਹ 4 ਪਹਿਲੇ ਵਾਰ ਦਸੀ ਇਨਾਦਰ ਜੀ ਹੁਣ ਤੱਕ 9 ਪਿਸਤੌਲ ਰਿਕਵਰੀ ਹੋਇਆ ਹੈ ਅੱਗੇ ਵੀ ਚੱਲ ਹੀ ਰਿਹਾ ਹੈ ਤਾਂ ਇਨਾਦਰ ਜੋ ਮੈਗਜ਼ੀਨਸ ਫੜਾਇਆ ਗਿਆ ਜੋ ਕੈਟਰੀਜਸ ਫੜਾਇਆ ਗਿਆ ਦੋਨੋਂ ਚਾ ਇਨਾਦਰ ਕੋਲ ਹੋਰ ਹੁਣ ਤੱਕ ਪਿਸਤੌਲ ਨਹੀਂ ਮਿਲੇ ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇਨਾ ਵੱਡੇ ਲੈਵਲ ਤੇ ਕਿਉਂ ਲੈ ਆ ਰਹੇ ਸੀ ਕੈਟਰੀਜਸ ਸਰ ਜੀ ਲੜਕਾ ਨਾਮ ਹੈ ਅਮਰਵੀਰ ਸੀ ਕੀ ਉਹ ਇਹਦਾ ਸੀ ਜਿਹੜੇ ਇਥੋਂ ਪਹਿਲਾ ਗ੍ਰਿਫਤਾਰ ਕੀਤਾ ਹੋਇਆ ਸੀ ਤੀਨੋਂ 90 ਅਜੇ ਜਿਹਨੇ ਤੁਹਾਨੂੰ ਪਹਿਲੇ ਕਿਹਾ ਸੀ ਜਿਹੜਾ ਪਹਿਲਾ ਜੋ ਦੌਕੇ ਪਿੰਨ ਵਾਲਾ ਦੋਨੋਂ ਮੁੰਡੇ 17 ਸਾਲ ਦੇ ਹੈ ਪ੍ਰਭਜੀਤ ਜਸਨਦੀਪ दूजा जो अमरमरवीर है उन्हें आया से कनाडा तो तो एक में एक हफ्ते एक महीने हो गया इतना तो तो पहले कोई परचा है नहीं सर, इन्ना तो इन्हा दे एक्चुअल जो जो भेज रहे सी जो बाहर बैठे हैं ये पांडी है। सर कनाडा जी इन्हा दे लिंक बने तो सी पाकिस्तान से मुल्ला दे नाल या किस तरीके उन्हा दे वो इन्वेस्टिगेशन जोन कनाडा तक कोई सामने आया तफ्तीश ऑन है कि ये कनाडा से की करदा हुंदा सी कि ये वापस क्यों आया डिपोर्ट होया सी कि नहीं सारे अपन इन्वेस्टिगेशन कर कल कनाडा गया थे जेड़े ਨਾਲ ਫੜੀ ਹੋਊਗੀ ਕੈਨੇਡਾ ਉਹ ਨਹੀਂ ਨਹੀਂ ਜੀ ਕੱਲਾ ਅਮਰਵੀਰ ਕੱਲਾ ਕੈਨੇਡਾ ਚ ਬਾਕੀ ਦੋ ਨੇ ਇੱਥੇ ਹੋਏ ਜੀ ਜੀ ਨੂੰ ਪਤਾ ਸੀ ਕਿ ਆਇਆ ਦਿਨਪੁਰ ਇਹ ਘਰ ਵਾਲੇ ਸਾਹਿਬ ਪਤਾ ਸੀ ਕਿ ਇਹਨਾਂ ਕੈਨੇਡਾੋਂ ਆਇਆ ਹਾਂ ਹਾਂ ਜੀ ਹਾਂ ਜੀ ਉਹ ਤੋਂ ਯੂਨੀਵਰਸਿਟੀ ਸਿਟੀ ਜ਼ੋਨ ਕੀ ਉਹ ਕਿਉਂ ਆਇਆ ਪਹਿਲੇ ਸਰ ਇਹਦੇ ਨੇ ਆਪਸ ਚ ਇਹਨਾਂ ਦਾ ਕੀ ਸਮਾਂ ਸੀ ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ ਵਰਜੀਤ ਜਸਨ ਦੋਨੋਂ ਗੋਕੇਪਿੰਡ ਦੇ ਰਹਿਣ ਵਾਲੇ ਹੀ ਹੈ ਇਹ ਜਿਹੜਾ ਅਮਰਵੀਰ ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨਰ ਹੈ ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹ ਅਰਜ਼ਮੰਦ ये फिलहाल पांडी जी वो भी इन्वेस्टिगेशन से कि ये किनों देने वाले सी थे फॉरेन वाला मुंडा किनों किनों कांटेक्ट करवा रहे सी तो ये कितने जाके जमा हो रहा है सी वो भी इन्वेस्टिगेशन से होपफुली दो तीन दिन हो जाएगा वो भी सर कुछ सामने आए कि जैसे जो सर क्या सामने आ रहे हैं उन्होंने तो तो बोला वो इन्वेस्टिगेशन जान जी गैंगस्टर एंगल भी आ रहा है पर अपना फिलहाल वो डिस्क्लोज ना करिए थे अपना जो अगले प्रेसिंग शायद होपफुली विल गेट बेटर इंफॉर्मेशन सर टोटल कितनी कितनी हुई है हूं तक जी